ਹਾਂਜੀ ਮਿੱਤਰੋ, ਕੀ ਹਾਲ ਚਾਲ ਮੇਰੇ ਸਾਰੇ ਵੀਰ ਭਰਾਵਾਂ ਦਾ? ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਸੰਡੇ ਆ ਤੇ ਵਲੌਗ ਬੜੇ ਦਿਨ ਹੋ ਗਏ ਪਿਆ ਵੀ ਨਹੀਂ, ਇਹਦੀ ਚਾਬੀ ਨਹੀਂ ਲੱਭਦੀ ਤੇ ਕੰਮ ਕੁੰਮ ਸਾਰੇ ਰੁਕੇ ਸੀ। ਬਾਕੀ ਉਹਦੇ ਹੈਗੇ ਸੀ ਤਿੰਨ ਚਾਰ ਕੰਮ, ਬਾਰੀਆਂ ਬੂਰੀਆਂ ਲਾਹੀਆਂ ਉਹਦੀਆਂ। ਤੇ ਅੱਜ ਐਤਵਾਰ ਆ, ਕੱਢਦੇ ਆ ਰੀਲਾਂ ਦੀਆਂ ਕਲਿੱਪਾਂ ਵਿੱਚ, ਨਾਲ ਹੀ ਵਲੌਗ ਬਣਾਉਂਦੇ ਆ, ਨਾਲ ਹੀ ਰੀਲਾਂ ਬਣਾਉਂਦੇ ਆ। ਰੀਲਾਂ ਵੀ ਨਹੀਂ ਆਈਆਂ ਜੇ ਪਾਉਣ ਨੂੰ। ਬਾਕੀ ਚੱਲਦੇ ਆ, ਪਹਿਲਾਂ ਕੰਮ ਕੁੰਮ ਕਰ ਲਈਏ ਇੱਕ ਅੱਧਾ, ਕੰਮ ਕਰਕੇ ਫ੍ਰੀ ਹੋ ਗਏ, ਫੇਰ ਹੁੰਨੇ ਆ ਰੀਲਾਂ ਦੇ ਦੁਆਲੇ। ਆ ਬੂਹਾ ਮਾਰ ਲਿਓ। ਸੂਈਆਂ ਮਿੱਤਰੋ ਡਿੱਗੀਆਂ ਹੋਈਆਂ, ਡਿੱਗੀਆਂ ਸੂਈਆਂ ਫੁੱਲ ਕਰਾ ਲਈਏ। ਕਾਰਡ ਭਾਈ, ਕਾਰਡ। ਅੱਗੋਂ ਵਾਲਾਂਗੇ। ਬਾਕੀ ਵੇਖਦੇ ਸੂਈ ਕਿੱਥੇ ਲੱਗ ਗਈ ਆ। ਥੋੜ੍ਹੀ ਕੁ ਕਸਰ ਰਹਿ ਗਈ ਆ, 300 ਦੀ ਮਗਰ ਕਸਰ ਰਹਿ ਗਈ, ਆਉਂਦੇ ਵਾਰੀ ਪਵਾ ਲਾਂਗੇ। ਬਾਕੀ ਅੱਜ ਸੰਗਰਾਂਦ ਸੀ ਤੇ ਮੱਥਾ ਆਪਾਂ ਤੜਕੇ ਤੜਕੇ ਨਹਾ ਧੋ ਗਏ ਆ, ਪੂਰੇ ਟਿਚਣ ਵਿਚਣ ਹੋ ਗਏ। ਗੁਰਦੁਆਰੇ ਮੱਥਾ ਟੇਕ ਆਏ ਸੀ ਤੇ ਸਵੇਰੇ ਤੇ ਧੁੰਦ ਪਈ ਪੂਰੀ, ਠੰਡ ਫੁੱਲ ਸੀ ਤੇ ਹੁਣ ਤੇ ਚਲੋ ਧੁੱਪ ਲੱਗ ਗਈ ਆ। ਤਾਂ ਹੀ ਮੈਂ ਧੁੱਪ ਲੱਗੀ ਆ ਤੇ ਕੰਮ ਕਾਰ ਕਰ ਲਈਏ ਪਹਿਲਾਂ, ਫੇਰ ਫਿਰਦੇ ਫੁਰਦੇ ਆ, ਰੀਲਾਂ ਰੂਲਾਂ ਦੇ ਦੁਆਲੇ ਹੁੰਦੇ ਆ। ਬਾਕੀ ਕੰਮ ਇੱਕ ਹੋਰ ਸੀ ਅੱਜ ਅੰਮ੍ਰਿਤਸਰ, ਉਹ ਵੀ ਕਰਕੇ ਆਉਣਾ ਵਾ। ਸਮਾਨ ਜਿਹਾ ਫੜ ਕੇ ਲਿਆਉਣਾ ਸੀ ਇੱਕ ਉੱਥੋਂ, ਤੇ ਉਹ ਵੀ ਕਰਦੇ, ਪਹਿਲਾਂ ਆਹ ਨਿਪਟਾਈਏ। ਬਾਕੀ ਧੁੱਪ ਬਹੁਤ ਸੋਹਣੀ ਲੱਗੀ, ਬਹੁਤ ਘੈਂਟ ਮੌਸਮ। ਲਓ ਵੀ ਮਿੱਤਰੋ, ਸਮਾਨ ਰੱਖ ਲਿਆ ਆਪਾਂ। ਤੜਕੇ ਤੜਕੇ ਹੀ ਰੋਹੀਆਂ 'ਚ ਤਾਰਤਾ ਮੋਟਰਸਾਈਕਲ ਆਪਾਂ।
ਤੇਰਾ ਬਹਿ ਜੇ ਬੇੜਾ ਤੇਰਾ। ਆਹ ਜੀ ਮਿੱਤਰੋ ਗੀਜ਼ਰ ਤੇ ਇਹਦਾ ਐਲੀਮੈਂਟ ਚੇਂਜ ਕਰਨਾ ਸੀ। ਇੱਧਰ ਸਾਰਾ ਹੀ ਖੋਲ੍ਹਣਾ ਪੈ ਗਿਆ। ਖੋਲ੍ਹ ਕੇ ਲਗਭਗ 12 ਵੱਜ ਗਏ, ਤੁਹਾਨੂੰ ਪਤਾ ਕਿਹੜੇ ਵੇਲੇ ਦੇ ਆਪਾਂ ਆਏ ਆਂ। ਤੇ ਬਾਕੀ ਭਾਫਾਂ ਲਾ ਤੀਆਂ। ਹੋ ਗਿਆ ਹੁਣ ਓਕੇ ਰਿਪੋਰਟ। ਹਾਂਜੀ। ਪਿਆ ਪਿਆ। ਵਾਲਾਂ 'ਚ ਬਹੁਤ ਡੰਡ ਸੀ ਮਿੱਤਰੋ। ਅੱਜ ਕਰਦੇ ਆਪਾਂ ਘਰੇ ਸਮੂਥਨਿੰਗ, ਉਹ ਸੱਚ ਜਿਹਨੂੰ ਕਹਿੰਦੇ ਸਪਾ। ਬਿੱਟੂ, ਇੱਧਰ ਬਾਏ ਕਰ ਦੇ। ਬਾਏ। ਬਾਏ। ਚੱਲ ਬਸ, ਬਸ, ਬਸ। ਚਲੋ, ਸਾਨੂੰ ਤੇ ਨਹੀਂ ਆਉਂਦਾ, ਜਿਹਨੂੰ ਆਉਂਦਾ ਉਹ ਪੜ੍ਹ ਲਿਓ। ਆ ਜੀ, ਬਾਕੀ ਕਰਕੇ ਵੇਖਦੇ ਆ ਕੀ ਹਿਸਾਬ ਕਿਤਾਬ। ਉਦਾਂ ਡਸਟ ਬੜੀ ਵਾਲਾਂ ਤੇ, ਬਹੁਤ ਕੰਮ ਖਰਾਬ ਹੋਇਆ। ਬਾਕੀ ਵੇਖਦੇ ਕਰਕੇ ਹੁਣ ਕੀ ਬਣਦਾ। ਬਾਰੀਆਂ ਲੱਥੀਆਂ ਵਾ ਝੋਟੇ ਦੀਆਂ ਤੇ ਗੇੜੀ ਵੀ ਮਾਰ ਕੇ ਆਉਣੀ ਆ।
ਤੂੰ ਗੱਡੀ 'ਚ ਬੈਠਾ, ਕੁੜੀਆਂ ਨਾਲ ਬੈਠਾ ਤੂੰ।
ਹਾਂ।
ਆਂਹਦਾ ਚੀਜੀ।
ਪਤਾ ਲੱਗ ਜਾਂਦਾ ਕੀ ਕਰਨਾ।
ਆਲਾ ਖੱਦਾ ਪਤਾ ਆਲਾ। ਦਿਮਾਗੀ ਲਾ ਲਿਆ ਆਪਣੇ ਨੇ। ਚੀਜੀ ਸਾਲਿਆ ਨੀ ਲੈਣੀ ਨੀ ਚੀਜੀ।
ਹਾਂ।
ਗੋਪੀ, ਹੌਟਸਪੌਟ ਕਾਹਤੋਂ ਬੰਦ ਕਰਤਾ ਈ?
ਐਲਬਮ ਬਣਾਉਣੀ। ਚੱਲ ਠੀਕ। ਹਾਂਜੀ। ਮਿੱਤਰੋ, ਕੱਟੋ ਕੱਟੀ ਹੋਇਆ ਵਾ ਕੰਮ। ਇਦਾਂ ਸਾਲੀ ਸੋਹਣੀ ਲੱਗਦੀ ਸਾਈਡ ਤੋਂ ਬੜੀ। ਬੇਬੀ।
ਲਾ ਦੇ ਇਹਨੂੰ ਉਹਦੇ ਉੱਪਰ ਲਾਗੇ।
ਗੋਪੀ ਦੇ ਕੰਮ ਆਂਦਾ ਮੈਂ ਟੈਂਪੂ ਓਏ। ਮੈਂ ਘਰੋਂ ਤੁਰਨ ਲੱਗਿਆ, ਮੈਂ ਸਿੱਧੀ ਇਹ ਗੱਲ ਕਹੀ ਨਾ, ਘਰੋਂ ਤੁਰਨ ਲੱਗਿਆ।
ਕਹਿ ਦਿਆ ਕਰ ਜੇ ਭਾਵੇਂ ਕੋਈ ਫੇਰ ਉੱਥੇ ਨਹੀਂ ਜੇ ਨਾ ਭਾਵੇਂ ਕੋਈ ਬੈਠਾ ਰਹੇ।
ਕੱਲ ਗਾੜੀ ਚੱਲ।
ਗਾਣੇ ਲੱਗੇ ਸੀ ਤੇ ਕਲਿੱਪ ਆਪਣੇ ਤੋਂ ਨਿਕਲੀ ਨਹੀਂ ਆ ਕਾਪੀਰਾਈਟ ਦਾ ਕਰਕੇ। ਬਾਕੀ ਗੇੜੀ ਸ਼ੇੜੀ ਵੱਜ ਗਈ ਆ। ਬਾਕੀ ਹੁਣ ਰੀਲਾਂ ਰਹਿ ਗਈਆਂ ਉੱਥੇ, ਮੈਂ ਤੇ ਬਣਾ ਲਈਆਂ ਵਾ, ਦੋ ਤਿੰਨ ਜਾਣੇ ਇਹਨਾਂ ਵੀ ਬਣਾ ਲਈਆਂ ਵਾ। ਬਾਕੀ ਹੁਣ ਵੇਖੋ, ਪਏ ਅਜੇ ਦੋ ਤਿੰਨ ਜਾਣੇ, ਹੁਣ ਕਿੱਥੇ ਕਹਿੰਦੇ ਡੱਕਦੇ, ਤੇ ਡੱਕ ਕੇ ਰੀਲਾਂ ਉਹਨਾਂ ਦੀਆਂ ਵੀ ਕਢਾ ਦੇਣੀਆਂ ਆਪਾਂ। ਸਨਸੈਟ ਦੀਆਂ ਮੁੰਡੇ ਬਣਾਉਂਦੇ ਰੀਲਾਂ ਫੋਟੋਆਂ।
ਬਾਇਆ ਨਹੀਂ ਆ ਗਾੜੀ।
ਸਾਡਾ ਫੋਟੋਗ੍ਰਾਫਰ ਹੈ ਦੈਸਟ, ਪੂਰੀ ਦੈਸਟ ਆਈ ਗੱਲਬਾਤ।
ਤੋਂ ਬੈਠਾ ਜਾਣਾ।
ਗਾੜੀ ਬਹਿਣਾ ਹੀ ਆ ਗਈ ਜੀ।
ਕੌਣ? ਸੱਚੀ? ਨਹੀਂ ਮੋਲੀ, ਹੁਣ ਤੇਰਾ ਬਣਦਾ, ਹੁਣ ਜੋ ਮਰਜ਼ੀ ਹੋਵੇ।
ਕੀ ਆ ਗਈ ਬਿੱਲੀ? ਕੀ ਆ ਗਈ? ਕੀ ਆ ਗਈ ਬਿੱਲੀ?
ਬੱਤੀ ਆ ਗਈ ਸਾਲਿਆ, ਚੱਲੀਏ, ਲੀੜੇ ਪ੍ਰੈਸ ਕਰਨ ਵਾਲੇ, ਸਵੇਰੇ ਸਕੂਲੇ ਜਾਣਾ।
ਅੱਛਾ।
ਆਹੋ। ਕਿਹੜੀ ਗੱਲ ਐ?
ਉਹ ਨਹੀਂ ਲਈ ਬੱਤੀ ਫਿਰ? ਬੱਤੀ। ਉਹ ਥੋੜਾ ਬੱਤੀ ਦਾ ਨਾਂ ਲਵਾਈ ਜਾਂਦਾ।
ਚੱਲੀਏ ਫਿਰ?
ਚਲੋ ਯਾਰ।
ਰੋਜ਼ਾ ਇੱਕ ਦੋ ਖਿੱਚ ਲਾ ਜੇ ਖਲੋਣਾ ਤੇ ਉਹਨਾਂ ਲੋਕੋ ਭੈਣ ਚੋਦਾ ਬਾਅਦ ਚੋਂ।
ਪੈਂਟ ਵੇਖ ਲਾ, ਮੈਂ ਲੈ ਦਿੰਦਾ, ਚਾਹੇ ਆ ਤੈਨੂੰ ਪੂਰੀ ਆ ਜਾਣੀ, ਲੈ ਲਾ। ਕਿੱਥੇ ਆਣਾ?
ਆਪਣੇ ਵਾਸਤੇ ਬੰਦ ਪਾਣੀ ਕਰ, ਬਾਕੀ ਨੇ ਪਾਣੀ ਕਿੱਦਾਂ ਲਾਉਣਾ ਆਪੇ ਲਾ ਲਊਗੀ।
ਬੰਨ ਲਾ ਇੱਥੇ।
ਰੇਤਾ ਲਿਆ ਫੜ ਕੇ।
ਹਾਂ।
ਬਲੌਗਰ ਉਹਨੂੰ ਕਹ, ਸਾਡੇ ਕਿਹੜੇ ਚੈਨਲ ਬਣੇ ਆ।
ਮੈਂ ਸਿੱਧੀ ਗੱਲ
ਆ ਬਚ ਗਿਆ, ਇਹਦਾ ਨਾਂ ਲਾਈ ਗਿਆ ਸਾਰੇ।
ਮੈਨੂੰ ਆਂਹਦਾ ਕਿੰਨੇ ਦਿਨ ਹੋ ਗਏ ਪਾਏ ਨੂੰ, ਮੈਂ ਪਤਾ ਨਹੀਂ ਕਿੰਨੇ ਦਿਨ ਹੋ ਗਏ।
ਸੱਚ। ਲਾ ਦੇ ਇਹਦਾ, ਇਹੋ ਬਣਾਉਣ ਡਿਆ।
ਆ ਮੇਰੇ ਵਾਲਾ ਖਿਲਾ ਦਿਓ ਇੱਕ ਵਾਰੀ।
ਆਂਹਦਾ ਕਿੰਨੇ ਦਿਨ ਹੋ ਗਏ ਪਾਏ ਨੂੰ ਵਲੌਗ? ਮੈਂ ਹੋ ਗਏ 7-8 ਦਿਨ। ਆਂਹਦਾ ਕਿੰਨੇ
ਨਹੀਂ ਬਣਾਉਣ ਇਹੋ ਡਿਆ, ਨਾਂ ਤੇ ਇਹਦਾ ਲੱਗਣਾ ਚਾਹੀਦਾ।
ਹੈਗੇ ਉਹਦੇ ਇੰਨੇ, ਦੋ ਕੁ ਜਣਾ ਵੇਖਿਆ ਵਾ।
ਉਹਨੂੰ ਕਵਾਂਗੇ ਸਾਡਾ ਵਲੌਗ ਕੋਈ ਵੇਖਦਾ ਨਹੀਂ, ਛੇ ਜਣੇ
ਏਦਾਂ ਦੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ।
ਪਹਿਲੇ ਨਿਕੰਮੇ ਮੁੰਡੇ ਵੇਖੇ ਜਿਹੜੇ ਵਲੌਗ ਬਣਾਉਂਦੇ ਆ।
ਲੈ।
ਆਂਹਦਾ ਸਾਲਿਆ। ਬੱਲੜ ਦਾ ਤੂੰ ਵੀ ਵਿੱਚ ਆਂਹਦਾ, ਮੈਂ ਨਹੀਂ ਹੈਗਾ।
ਪੈਰ ਲਾਣਾ ਵਾ ਇਹਨੂੰ। ਕੀ ਕਿਹਾ?
ਉਹਦੇ ਸਾਰੇ ਖੁਸ਼ ਹੋ ਗਏ ਨੇ, ਇਹਨਾਂ ਦਾ ਨਾਂ ਕੱਟਿਆ ਚੱਲਿਆ ਵਾ। ਸਾਰੇ ਸਕੂਲ ਨੂੰ ਖੁਸ਼ੀ ਚੜ੍ਹ ਗਈ ਹੋਣੀ।
ਕੀ ਚੜ੍ਹ ਗਈ ਫੁੱਲੀ?
ਹਾਂ ਜੁੱਟ, ਠੀਕ ਠਾਕ ਆ? ਉਂਗਲਾਂ ਦਿਖਾ ਦੇ ਇੱਕ।
ਮਾਰ ਦੇਣਾ ਆਂਹਦਾ।
ਦਿਖਾ, ਦਿਖਾ। ਨਹੀਂ ਹੋਇਆ ਕਿੱਦਾਂ?